ਸਾਢੇ ਤਿੰਨ ਮਿੰਟ ਦੀ, ਚਾਰ ਮਿੰਟ ਦੀ ਗੱਲ ਹੈ। ਤੁਸੀਂ ਕਿਹਾ ਸੀ ਮੈਂ ਜਾਣਾ ਚਾਹੁੰਦੀ ਹਾਂ ਕਿ ਮੈਂ ਨਾਲ ਜਾਣਾ ਚਾਹੁੰਦੀ, ਮੈਂ ਚੱਲ ਚੱਲ। ਹੁਣ ਤੂੰ ਚੇਂਜ ਕੀਤੀ। You change the story, god damn.
ਨਹੀਂ ਨਹੀਂ, ਦੇਖੋ ਜੀ, ਦੇਖੋ ਆ
Stop it, must stop. ਤੁਸੀਂ ਸਟੇਟਮੈਂਟ ਚੇਂਜ ਕਰ ਰਹੇ ਹੋ, please note it down.
Statement change ਨਹੀਂ ਹੈਗੀ, ਸਟੇਟਮੈਂਟ ਸੇਮ ਹੈ ਜੀ।
Excuse me gentleman, watch your language. Jeevan ji, ਆਪ ਜੀ ਸਟੇਟਮੈਂਟ ਚੇਂਜ ਹੈ। ਤੁਸੀਂ ਮੈਨੂੰ ਹੁਣੇ ਕਿਹਾ, ਹੋਲਡ ਔਨ ਪਲੀਜ਼।
ਮੈਂ ਇਹਨਾਂ ਨੂੰ ਕਿਹਾ, ਹਾਂਜੀ, ਇੱਕ ਮਿੰਟ ਜੀ, ਮੈਂ ਇਹਨੂੰ ਕਿਹਾ ਜੀ ਤੁਸੀਂ ਜਾਣਾ ਚਾਹੁੰਦੇ? ਅਸੀਂ ਹਾਂ, ਮੈਂ ਚੱਲ ਵੜਦੀ ਹਾਂ।
ਨੋ, ਤੁਸੀਂ ਮੈਨੂੰ ਕਿਹਾ ਕਿ ਮੈਂ ਜਾਣਾ ਆ, ਤੁਸੀਂ ਕਹਿੰਦੇ ਕਿ ਜਾਣਾ ਚਾਹੁੰਦੇ ਜਾ ਚੱਲ।
ਠੀਕ ਹੈ ਜੀ। ਹਾਂਜੀ,
ਤੁਸੀਂ ਹੁਣ ਮੈਨੂੰ ਕਹਿੰਦੇ ਕਿ ਹਾਂ ਟਰੈਵਲ ਹਿਸਟਰੀ ਕਰਕੇ ਹੁਣ ਤੁਸੀਂ ਚੇਂਜ ਕਰ ਲਈ ਸਟੇਟਮੈਂਟ ਮੇਰੇ ਪਾਸ। ਅਸੀਂ ਰੀ ਰਿਕਾਰਡ ਕਰੀਏ, ਰੀਪਲੇ ਕਰੀਏ।
ਦੇਖੋ ਜੀ, ਉਹ ਤਾਂ ਮੈਨੂੰ ਪਤਾ ਹੀ ਹੈ ਮੈਂ ਕੀ ਕੀ ਬੋਲਿਆ ਵਾਂ, ਮੈਂ ਭੁੱਲਦਾ ਨਹੀਂ ਹੈਗਾ ਜੀ।
ਫਿਰ ਤੁਸੀਂ ਝੂਠ ਬੋਲ ਕੇ ਬੋਲ ਰਹੇ ਹੋ। Don't lie to me.
ਕੋਈ ਝੂਠ ਨਹੀਂ ਹੈ ਜੀ।
ਤੁਸੀਂ ਮੈਨੂੰ ਸਟਲ ਕਹਿ ਰਹੇ ਹੋ, ਮੈਂ ਝੂਠ ਨਹੀਂ ਬੋਲ ਰਿਹਾ।
ਦੱਸੋ ਜੀ, ਜਿਹੜੀ ਗੱਲ ਜਿਵੇਂ ਸ਼ੁਰੂ ਹੋਈ, ਪਹਿਲਾਂ ਮੈਂ ਕਿਹਾ ਵੀ ਹਾਂਜੀ ਹਾਂਜੀ, ਮੈਂ ਮੈਂ ਤੁਹਾਨੂੰ ਦੱਸ ਰਿਹਾ ਜੀ, ਮੈਨੂੰ ਪਤਾ ਜੀ ਹਰ ਗੱਲ ਰਿਕਾਰਡ ਹੋ ਰਹੀ ਆ।
ਜੀਵਨ ਜੀ, ਆਈ ਐਮ ਟੈਲਿੰਗ you, ਹਰ ਗੱਲ ਰਿਕਾਰਡ ਹੋ ਰਹੀ ਹੈ। ਲੋੜ ਪੈਣ ਤੇ ਜੱਜ ਸਾਹਿਬ ਜਿਹੜਾ ਡਿਮਾਂਡ ਕਰ ਸਕਦਾ ਹੈ।